ਮੋਗਾ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਚੋਰਾਂ ਦੇ ਵੱਲੋਂ ਲਗਾਤਾਰ ਕਈ ਦਿਨਾਂ ਤੋਂ ਕਿਸਾਨਾਂ ਦੀਆਂ ਮੋਟਰਾਂ ਨੂੰ ਨਿਸ਼ਾਨੇ ਬਣਾਇਆ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਕਿਸਾਨਾਂ ਦੀਆਂ ਮੋਟਰਾਂ ਦੀਆਂ ਕੇਬਲਾਂ ਅਤੇ ਟਰਾਂਸਫਾਰਮਰਾਂ ਦੇ ਵਿੱਚੋਂ ਤਾਂਬਾ ਆਦਿ ਚੋਰੀ ਕਰ ਲਿਆ ਜਾਂਦਾ ਹੈ ਅਤੇ ਇਸ ਦੇ ਚੱਲਦਿਆਂ ਹੀ ਮੋਗਾ ਦੇ ਇੱਕ ਪਿੰਡ ਦੇ ਵਿੱਚੋਂ ਕਿਸਾਨਾਂ ਦੇ ਵੱਲੋਂ ਦੋ ਚੋਰਾਂ ਨੂੰ ਰੰਗੇ ਹੱਥੀਂ ਧਰ ਦਬੋਚਿਆ ਗਿਆ ਹੈ। ਕਿਸਾਨਾਂ ਦੇ ਵੱਲੋਂ ਇਹਨਾਂ ਚੋਰਾਂ ਨੂੰ ਫੜ ਕੇ ਉਹਨਾਂ ਦੇ ਗਲਾਂ ਵਿੱਚ ਚੋਰੀ ਕੀਤੀਆਂ ਗਈਆਂ ਤਾਰਾਂ ਪਾ ਕੇ ਹੀ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ ਅਤੇ ਇਹਨਾਂ ਦੀ ਛਿੱਤਰ ਪਰੇਡ ਵੀ ਕੀਤੀ ਗਈ।
ਬਾਈ ਜੀ, ਕੀ ਨਾਮ ਆਪਣਾ?
ਮੈਂ ਪਿੰਡ ਬੁੱਗੀਪੁਰੇ ਦਾ ਸਰਪੰਚ ਹਾਂ ਜੀ, ਹਰਨੇਕ ਸਿੰਘ ਮੇਰਾ ਨਾਮ ਹੈ।
ਸਰਪੰਚ ਸਾਹਿਬ, ਅੱਜ ਦੋ ਚੋਰ ਫੜੇ ਆ ਤਾਰਾਂ ਚੋਰੀ ਕਰਦੇ ਹੋਏ, ਕੀ ਕਹਿਣਾ ਚਾਹੋ, ਕਿਵੇਂ ਸਾਰਿਆਂ ਨੂੰ ਤੁਹਾਨੂੰ ਪਤਾ ਲੱਗਿਆ?
ਇਹ ਜੀ ਜਦੋਂ ਚੋਰੀ ਕੀਤੀ ਇਹਨਾਂ ਨੇ, ਅਸੀਂ ਜਗ੍ਹਾ ਵੀ ਦੇਖ ਕੇ ਆਏ ਜਿੱਥੋਂ ਇਹਨਾਂ ਨੇ ਚੋਰੀ ਕੀ ਤਾਰਾਂ ਚੱਕੀਆਂ ਔਰ ਜਿੱਥੇ ਜਲਾ ਰਹੇ ਸੀ ਧੂਏ ਦੇ ਇਹਨਾਂ ਦਾ ਜੱਗ ਜ਼ਾਹਰ ਕਰਤੀ ਚੋਰੀ। ਉੱਥੇ ਪਿੰਡ ਦੇ ਵਿੱਚ ਖੇਤ ਜਿਹੜੇ ਮੁੰਡੇ ਕੰਮ ਕਰਦੇ ਸੀ, ਉਹਨਾਂ ਨੇ ਜਾ ਕੇ ਦੇਖਿਆ ਤੇ ਤਾਰ ਜਲਾਈ ਜਾਂਦੇ ਸੀ ਤੇ ਫੜ ਕੇ ਇੱਥੇ ਲੈ ਆਏ ਪਿੰਡ ਦੇ ਵਿੱਚ।
ਕਿਹਨਾਂ ਦੇ ਮੁੰਡੇ ਆ, ਕਦੋਂ ਤੋਂ ਚੋਰੀ ਕਰਦੇ ਆ?
ਇਹ ਤਾਂ ਪਤਾ ਨਹੀਂ ਚੋਰੀ ਬਹੁਤ ਸਾਡੇ ਪਿੰਡ ਤਾਂ ਟਰਾਂਸਫਾਰਮਰ ਦੇ ਵਿੱਚੋਂ ਤੇਲ ਚੋਰੀ ਹੋ ਰਿਹਾ, ਟਰਾਂਸਫਾਰਮਰ ਦੇ ਵਿੱਚੋਂ ਉਹ ਦੂਜਾ ਤਾਂਬਾ ਚੋਰੀ ਹੋ ਰਿਹਾ, ਤਾਰਾਂ ਚੋਰੀ ਹੋ ਰਹੀਆਂ, ਬਹੁਤ ਕੁਝ ਜੋ ਵੀ ਛੱਡਦੇ ਨਹੀਂ ਜੀ, ਜੋ ਵੀ ਤੋਂ ਹੈਗਾ ਇਹ।
ਤੇ ਇਹਨਾਂ ਦਾ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹਨਾਂ ਨੇ ਤਾਰ ਚੋਰੀ ਕੀਤੀ ਆ?
ਅਤੇ ਇਹਨਾਂ ਦੇ ਗਲੇ 'ਚ ਪਾਈ ਹੋਈ ਜੀ, ਹਾਰ ਦੀ ਤਰ੍ਹਾਂ ਪਾ ਕੇ ਆਏ ਆ ਗਲੇ ਦੇ ਵਿੱਚ ਵੀ ਹੈਂ, ਜਦੋਂ ਰੰਗੇ ਹੱਥੀਂ ਫੜੇ ਗਏ ਇਹ।
ਨਹੀਂ, ਕਿੱਥੋਂ ਰੰਗੇ ਹੱਥੀਂ ਕਿੱਥੋਂ ਫੜੇ ਗਏ ਇਹ?
ਇਹ ਪੁਲ ਦੇ ਥੱਲਿਓ।
ਇਹ ਮੰਨੇ ਆ ਉਹਦੀ ਥਾਂ ਤੋਂ?
ਹਾਂ, ਮੰਨ ਗਏ ਜੀ ਆਪਦੀ ਜ਼ਬਾਨ ਦੇ ਨਾਲ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ?
ਕਾਰਵਾਈ ਅਸੀਂ ਇਹ ਹੈ ਵੀ ਇਹਦਾ ਵੱਧ ਤੋਂ ਵੱਧ ਜਿਹੜਾ ਪ੍ਰਚਾਰ ਕੀਤਾ ਜਾਵੇ ਤਾਂ ਕਿ ਜੋ ਵੀ ਅਸੀਂ ਬਹੁਤ ਦੁਖੀ ਹਾਂ ਕਿਉਂਕਿ ਸ਼ਹਿਰ ਦੇ ਨੇੜੇ ਆ, ਜਿਹੜੇ ਆਪਣਾ ਇਹਨਾਂ ਤੋਂ ਸਮਾਨ ਖਰੀਦਦੇ ਆ, ਇਹਨਾਂ ਦੇ ਨਾਲ ਨਾਲ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੂੰ ਪਤਾ ਹੈ ਕਿ ਚੋਰੀ ਦਾ ਮਾਲ ਸਾਡੇ ਕੋਲੇ ਲੈ ਕੇ ਆਉਂਦੇ ਆ।
ਇਹ ਚੋਰੀ ਮੰਨਦੇ ਵੀ ਆ, ਚੋਰੀ ਕੀਤੀ ਵੀ ਆ, ਤੇ ਪੁਲਿਸ ਨੂੰ ਤੁਸੀਂ ਇਤਲਾਹ ਕੀਤਾ, ਇਹਦੇ ਬਾਰੇ ਦੱਸਿਆ ਵੀ?
ਨਹੀਂ, ਪੁਲਿਸ ਨੂੰ ਅਸੀਂ ਹੁਣ ਇਤਲਾਹ ਕਰਾਂਗੇ ਤਾਂ ਕਿ ਇਹਨਾਂ ਪੁਲਿਸ ਅੱਗੇ ਜਿਹੜੇ ਇਹਨਾਂ ਦੇ ਨਾਲ ਮੇਨ ਕਿੰਗ ਪੈਨ ਹੈ ਉਹ ਕਿਹੜੇ ਆ ਜਿਨ੍ਹਾਂ ਦੀ ਖਾਤਰ ਇਹ ਕੰਮ ਕਰਦੇ ਆ ਔਰ ਜਿਨ੍ਹਾਂ ਦੀਆਂ ਦੁਕਾਨਾਂ ਤੇ ਲਿਜਾ ਕੇ ਇਹ ਸਮਾਨ ਵੇਚਦੇ ਆ।
ਇਹਨਾਂ ਨੇ ਜੀ ਚੋਰਾਂ ਨੇ ਬਹੁਤ ਪਰੇਸ਼ਾਨ ਕੀਤਾ ਹੋਇਆ ਸੀਗਾ ਜੀ। ਲੰਮੇ ਸਮੇਂ ਤੋਂ ਤਾਰਾਂ ਲਾਹ ਕੇ ਲੈ ਜਾਂਦੇ। ਅਸੀਂ 10-10 ਹਜ਼ਾਰ ਦੀਆਂ ਤਾਰਾਂ ਪਾਉਣੇ ਆ ਲਿਆ ਕੇ ਮੋਟਰਾਂ ਨੂੰ, ਸਮਰਸੀਬਲ ਨੂੰ, ਤੇ ਨੇੜੇ ਨੇੜੇ ਇਹ ਪਿੰਡਾਂ ਦੇ ਵਿੱਚੋਂ ਜਿਵੇਂ ਬੁੱਗੀਪੁਰਾ ਹੋ ਗਿਆ, ਡਾਲਾ, ਮਹਿਣਾ, ਮਹਿਰੋਂ, ਬੋਨਾ, ਇੱਥੋਂ ਲਾਹ ਕੇ ਲੈ ਜਾਂਦੇ ਆ ਤਾਰਾਂ। ਧੰਨਵਾਦ ਕਰਦੇ ਹਾਂ ਅਸੀਂ ਸਰਪੰਚ ਸਾਹਿਬ ਬੁੱਗੀਪੁਰੇ ਦਾ, ਜਿਨ੍ਹਾਂ ਨੇ ਪੁਲਿਸ ਦੇ ਸਹਾਇਤਾ ਦੇ ਨਾਲ ਮਿਲ ਕੇ ਅੱਜ ਚੋਰਾਂ ਨੂੰ ਫੜਿਆ, ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਪ੍ਰਸ਼ਾਸਨ ਦਾ।
ਲੱਗਦਾ ਕਿ ਜਿਹੜੀ ਪੁਲਿਸ ਹੈ ਇਹਨਾਂ ਚੋਰਾਂ ਤੇ ਜਿਹੜੀ ਸਖਤੀ ਨਾਲ ਪੇਸ਼ ਆਊਗੀ ਜਾਂ ਫਿਰ ਇਸੇ ਤਰ੍ਹਾਂ ਹੀ ਚੋਰ ਸਰਗਰਮੀ ਦਿਖਾਉਂਦੇ ਰਹਿਣਗੇ?
ਇਹ ਤਾਂ ਜੀ ਅੱਗੇ ਵੀ ਹੁਣ ਫੜ ਕੇ ਫੜਾਉਣੇ ਆ ਜੀ। ਪਿਛਲੀ ਵਾਰ ਵੀ ਛੁੱਟ ਜਾਂਦੇ ਆ, ਬਾਅਦ ਦੇ ਵਿੱਚ ਇਹ ਛੱਡੇ ਜਾਂਦੇ ਆ। ਪਰ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆ ਪੁਰਜ਼ੋਰ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੋਹਨ ਸਿੰਘ ਜੀ।
ਸੋਹਣ ਸਿੰਘ ਜੀ, ਅੱਜ ਤੁਹਾਨੂੰ ਪਿੰਡ ਵਾਲਿਆਂ ਨੇ ਕਿਉਂ ਫੜਿਆ?
ਚੋਰੀ ਕੀਤੀ ਹੈ ਜੀ।
ਕਾਹਦੀ ਚੋਰੀ ਕੀਤੀ ਤੁਸੀਂ?
ਤਾਰ ਦੀ।
ਪਹਿਲਾਂ ਵੀ ਕਰਦੇ ਰਹੇ ਹੋ?
ਨਹੀਂ ਜੀ।
ਹੁਣ ਚੋਰੀ ਕਿਉਂ ਕੀਤੀ? ਕੀ ਕਾਰਨ ਜਿਹੜਾ ਤੁਹਾਨੂੰ ਚੋਰੀ ਕਰਨੀ ਪੈ ਗਈ ਤਾਰ?
ਚੋਰੀ ਬਸ ਛੁੱਟੀ ਕੀਤੀ ਕਿ ਲਾਲਚ ਹੋ ਗਿਆ ਜੀ ਤੜਕੇ।
ਕਿਸ ਚੀਜ਼ ਦਾ ਲਾਲਚ?
ਉੱਥੋਂ ਨਾ ਜੀਭ ਵਾਲੀਆਂ ਗੋਲੀਆਂ ਖਾਂਦੇ ਆ ਜੀ ਮੋਗਿਓਂ।
ਅੱਛਾ ਜੀ।
ਤੇ ਬਸ ਛੁੱਟੀਆਂ ਕੀਤੀਆਂ ਜੀ ਕੱਲ੍ਹ ਦੀ ਤੇ ਅੱਜ ਦੀ, ਪੈਸਾ ਹੈ ਨਹੀਂ ਸੀ ਕੋਲੇ ਜੀ, ਤਾਂ ਕਰਕੇ ਬਸ ਲਾਲਚ ਕਰ ਲਿਆ ਜੀ, ਪੈਸੇ ਆਉਣਗੇ ਵੀ ਗੋਲੀਆਂ ਵੀ ਲੈ ਲਾਂਗੇ ਤੇ ਸਮਾਨ ਵੀ ਲਾ ਲਾਂਗੇ ਜੀ। ਪਹਿਲਾਂ ਵੀ ਲਾਉਂਦੇ ਸੀ ਨਾ, ਛੱਡਿਆ ਜੀ ਵਿੱਚ ਕਿਤੇ ਕਿਤੇ ਹੀ ਲਾ ਲਈਦਾ ਜੀ।
ਇਕੱਲਾ ਸੀ ਜਾਂ ਤੇਰੇ ਨਾਲ ਸੀ ਕੋਈ?
ਨਹੀਂ, ਅੱਜ ਤਾਂ ਮੇਰੇ ਨਾਲ ਸੀਗਾ ਜੀ, ਇਹ ਅੱਗੇ ਨਹੀਂ ਹੁੰਦਾ ਜੀ ਕਦੇ।
ਇਹ ਕੌਣ ਬੰਦਾ?
ਇਹ ਵੀ ਪਿੰਡ ਦਾ ਹੀ ਹੈ ਜੀ ਬੰਦਾ।
ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਬੁੱਗੀਪੁਰਾ ਜੀ ਮੰਡੇ।
ਕੀ ਕੀ ਨਾਂ ਤੁਹਾਡੇ ਫਾਦਰ ਸਾਹਿਬ ਦਾ?
ਪ੍ਰਤਾਪ ਸਿੰਘ ਜੀ।
ਤੁਹਾਨੂੰ ਇਦਾਂ ਦੀ ਚੋਰੀ ਕਰਦੇ ਨੂੰ ਖੁਸ਼ੀ ਹੁੰਦੀ ਹੈ ਜਾਂ ਦੁੱਖ ਹੁੰਦਾ?
ਬਾਈ ਮੇਰੀ ਗੱਲ ਸੁਣ, ਇਹ ਕੋਈ ਪ੍ਰੋਫੈਸ਼ਨਲ ਥੋੜੀ ਹੈ। ਇੱਕ ਮਿੰਟ, ਮੈਂ ਵੀ ਪੱਤਰਕਾਰ ਜੀ, ਇੱਥੇ ਮੇਰੀ ਲਓ। ਕਿੱਡਾ ਕੁ ਕੀ ਜੁਰਮ, ਚੱਲ ਹਾਂ ਕਰ ਲਈ।
Live Tej Channel ਦੇ ਲਈ ਮੋਗਾ ਤੋਂ ਸਰਬਜੀਤ ਸਿੰਘ ਰੌਲੀ ਦੀ ਵਿਸ਼ੇਸ਼ ਰਿਪੋਰਟ।